ਗੂਜਰੀ ਮਹੱਲਾ ਪੰਜਵਾਂ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ। ਠਾਕੁਰ ਤੁਝ ਬਿਨ ਆਏ ਨ ਮੋਰਾ, ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ। ਬਲ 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 ਚਰਨ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਮਾਤਾ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਧੰਨ ਧੰਨ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਗੁਜਰੀ ਮਹੱਲਾ ਪੰਜਵਾਂ ਵਿੱਚ ਉਪਦੇਸ਼ ਕਰਦੇ ਹਨ, ਮਾਂ, ਪਿਓ, ਭਰਾ, ਪੁੱਤਰ, ਰਿਸ਼ਤੇਦਾਰ, ਇਹਨਾਂ ਦਾ ਆਸਰਾ ਬਹੁਤ ਕਮਜ਼ੋਰ ਹੈ। ਭਾਵ ਸਦਾ ਸਾਥ ਨਹੀਂ ਨਿਭਦਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ।
ਮਾਇਆ ਨੇ ਅਨੇਕ ਪ੍ਰਕਾਰ ਦੇ ਰੰਗ ਤਮਾਸ਼ੇ ਲਾਏ ਹੋਏ ਹਨ, ਜੋ ਸਾਨੂੰ ਦੇਖਣ ਵਿੱਚ ਸੱਚ ਲੱਗਦੇ ਹਨ, ਜਦ ਕਿ ਇਹਨਾਂ ਵਿੱਚੋਂ ਇੱਕ ਵੀ ਮਨੁੱਖ ਦੇ ਨਾਲ ਤੋੜ ਤੱਕ ਨਹੀਂ ਨਿਭਦਾ।
ਠਾਕੁਰ ਤੁਝ ਬਿਨ ਆਹੇ ਨ ਮੋਰਾ।
ਹੇ ਪ੍ਰਮਾਤਮਾ, ਹੇ ਮੇਰੇ ਵਾਹਿਗੁਰੂ, ਤੇਰੇ ਤੋਂ ਬਗੈਰ ਮੇਰਾ ਕੋਈ ਨਹੀਂ।
ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ।
ਮੈਂ ਨਿਆਸਰਾ ਹਾਂ, ਕਿਉਂਕਿ ਮੈਂ ਕੋਈ ਗੁਣ ਵਾਲਾ ਕੰਮ ਵੀ ਨਹੀਂ ਕੀਤਾ। ਤੁਸੀਂ ਦਿਆਲੂ ਮਿਹਰਬਾਨ ਹੋ। ਇਸ ਲੋਕ ਵਿੱਚ ਵੀ ਤੁਸੀਂ ਹੀ ਮੇਰਾ ਆਸਰਾ ਹੋ ਅਤੇ ਪਰਲੋਕ ਵਿੱਚ ਵੀ ਤੁਸੀਂ ਹੀ ਮੇਰਾ ਸਹਾਰਾ ਹੋ। ਠਹਿਰਾਓ।
ਬਲ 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 ਚਰਨ ਤੁਮਾਰੇ, ਇਹਾ ਊਹਾ ਤੁਮਾਰਾ ਜੋਰਾ।
ਹੇ ਪਰਮ ਪਿਤਾ ਪਰਮਾਤਮਾ, ਮੈਂ ਤੇਰੇ ਚਰਨਾਂ ਉੱਤੇ ਕੁਰਬਾਨ ਜਾਂਦਾ ਹਾਂ, ਕਿਉਂਕਿ ਇੱਥੇ ਅਤੇ ਉੱਥੇ, ਭਾਵ ਲੋਕ ਪਰਲੋਕ ਵਿੱਚ ਤੇਰਾ ਹੀ ਰਾਜ ਹੈ।
ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਮੈਂ ਨਿਮਾਣੇ ਨੇ ਤੇਰਾ ਦਰਸ਼ਨ ਤੇਰੀ ਮਿਹਰ ਨਾਲ ਕਰ ਲਿਆ ਹੈ। ਹੁਣ ਮੇਰੇ ਵਿੱਚ ਸੰਸਾਰ ਦੀ ਮੁਥਾਜੀ ਖਤਮ ਹੋ ਗਈ ਹੈ।
ਗੂਜਰੀ ਮਹੱਲਾ ਪੰਜਵਾਂ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ। ਠਾਕੁਰ ਤੁਝ ਬਿਨ ਆਏ ਨ ਮੋਰਾ। ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ। ਬਲ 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 ਚਰਨ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਮਾਤਾ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਧੰਨ ਧੰਨ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਗੁਜਰੀ ਮਹੱਲਾ ਪੰਜਵਾਂ ਵਿੱਚ ਉਪਦੇਸ਼ ਕਰਦੇ ਹਨ, ਮਾਂ, ਪਿਓ, ਭਰਾ, ਪੁੱਤਰ, ਰਿਸ਼ਤੇਦਾਰ, ਇਹਨਾਂ ਦਾ ਆਸਰਾ ਬਹੁਤ ਕਮਜ਼ੋਰ ਹੈ। ਭਾਵ ਸਦਾ ਸਾਥ ਨਹੀਂ ਦਿੰਦਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ।
ਮਾਇਆ ਨੇ ਅਨੇਕ ਪ੍ਰਕਾਰ ਦੇ ਰੰਗ ਤਮਾਸ਼ੇ ਲਾਏ ਹੋਏ ਹਨ, ਜੋ ਸਾਨੂੰ ਦੇਖਣ ਵਿੱਚ ਸੱਚ ਲੱਗਦੇ ਹਨ, ਜਦ ਕਿ ਇਹਨਾਂ ਵਿੱਚੋਂ ਇੱਕ ਵੀ ਮਨੁੱਖ ਦੇ ਨਾਲ ਤੋੜ ਤੱਕ ਨਹੀਂ ਦਿੰਦਾ।
ਠਾਕੁਰ ਤੁਝ ਬਿਨ ਆਹੇ ਨ ਮੋਰਾ।
ਹੇ ਪ੍ਰਮਾਤਮਾ, ਹੇ ਮੇਰੇ ਵਾਹਿਗੁਰੂ, ਤੇਰੇ ਤੋਂ ਬਗੈਰ ਮੇਰਾ ਕੋਈ ਨਹੀਂ।
ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ।
ਮੈਂ ਨਿਆਸਰਾ ਹਾਂ, ਕਿਉਂਕਿ ਮੈਂ ਕੋਈ ਗੁਣ ਵਾਲਾ ਕੰਮ ਵੀ ਨਹੀਂ ਕੀਤਾ। ਤੁਸੀਂ ਦਿਆਲੂ ਮਿਹਰਬਾਨ ਹੋ। ਇਸ ਲੋਕ ਵਿੱਚ ਵੀ ਤੁਸੀਂ ਹੀ ਮੇਰਾ ਆਸਰਾ ਹੋ ਅਤੇ ਪਰਲੋਕ ਵਿੱਚ ਵੀ ਤੁਸੀਂ ਹੀ ਮੇਰਾ ਸਹਾਰਾ ਹੋ। ਠਹਿਰਾਓ।
ਬਲ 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 ਚਰਨ ਤੁਮਾਰੇ, ਇਹਾ ਊਹਾ ਤੁਮਾਰਾ ਜੋਰਾ।
ਹੇ ਪਰਮ ਪਿਤਾ ਪ੍ਰਮਾਤਮਾ, ਮੈਂ ਤੇਰੇ ਚਰਨਾਂ ਉੱਤੇ ਕੁਰਬਾਨ ਜਾਂਦਾ ਹਾਂ, ਕਿਉਂਕਿ ਇੱਥੇ ਅਤੇ ਉੱਥੇ ਭਾਵ ਲੋਕ ਪਰਲੋਕ ਵਿੱਚ ਤੇਰਾ ਹੀ ਰਾਜ ਹੈ।
ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਮੈਂ ਨਿਮਾਣੇ ਨੇ ਤੇਰਾ ਦਰਸ਼ਨ ਤੇਰੀ ਮਿਹਰ ਨਾਲ ਕਰ ਲਿਆ ਹੈ। ਹੁਣ ਮੇਰੇ ਵਿੱਚ ਸੰਸਾਰ ਦੀ ਮੁਥਾਜੀ ਖਤਮ ਹੋ ਗਈ ਹੈ।
ਗੂਜਰੀ ਮਹੱਲਾ ਪੰਜਵਾਂ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ। ਠਾਕੁਰ ਤੁਝ ਬਿਨ ਆਏ ਨ ਮੋਰਾ। ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ। ਬਲ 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 ਚਰਨ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਮਾਤਾ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਧੰਨ ਧੰਨ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਗੁਜਰੀ ਮਹੱਲਾ ਪੰਜਵਾਂ ਵਿੱਚ ਉਪਦੇਸ਼ ਕਰਦੇ ਹਨ। ਮਾਂ, ਪਿਓ, ਭਰਾ, ਪੁੱਤਰ, ਰਿਸ਼ਤੇਦਾਰ, ਇਹਨਾਂ ਦਾ ਆਸਰਾ ਬਹੁਤ ਕਮਜ਼ੋਰ ਹੈ। ਭਾਵ ਸਦਾ ਸਾਥ ਨਹੀਂ ਨਿਭਦਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ।
ਮਾਇਆ ਨੇ ਅਨੇਕ ਪ੍ਰਕਾਰ ਦੇ ਰੰਗ ਤਮਾਸ਼ੇ ਲਾਏ ਹੋਏ ਹਨ, ਜੋ ਸਾਨੂੰ ਦੇਖਣ ਵਿੱਚ ਸੱਚ ਲੱਗਦੇ ਹਨ, ਜਦ ਕਿ ਇਹਨਾਂ ਵਿੱਚੋਂ ਇੱਕ ਵੀ ਮਨੁੱਖ ਦੇ ਨਾਲ ਤੋੜ ਤੱਕ ਨਹੀਂ ਨਿਭਦਾ।
ਠਾਕੁਰ ਤੁਝ ਬਿਨ ਆਹੇ ਨ ਮੋਰਾ।
ਹੇ ਪ੍ਰਮਾਤਮਾ, ਹੇ ਮੇਰੇ ਵਾਹਿਗੁਰੂ, ਤੇਰੇ ਤੋਂ ਬਗੈਰ ਮੇਰਾ ਕੋਈ ਨਹੀਂ।
ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ।
ਮੈਂ ਨਿਆਸਰਾ ਹਾਂ, ਕਿਉਂਕਿ ਮੈਂ ਕੋਈ ਗੁਣ ਵਾਲਾ ਕੰਮ ਵੀ ਨਹੀਂ ਕੀਤਾ। ਤੁਸੀਂ ਦਿਆਲੂ ਮਿਹਰਬਾਨ ਹੋ। ਇਸ ਲੋਕ ਵਿੱਚ ਵੀ ਤੁਸੀਂ ਹੀ ਮੇਰਾ ਆਸਰਾ ਹੋ ਅਤੇ ਪਰਲੋਕ ਵਿੱਚ ਵੀ ਤੁਸੀਂ ਹੀ ਮੇਰਾ ਸਹਾਰਾ ਹੋ। ਠਹਿਰਾਓ।
ਬਲ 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 ਚਰਨ ਤੁਮਾਰੇ, ਇਹਾ ਊਹਾ ਤੁਮਾਰਾ ਜੋਰਾ।
ਹੇ ਪਰਮ ਪਿਤਾ ਪ੍ਰਮਾਤਮਾ, ਮੈਂ ਤੇਰੇ ਚਰਨਾਂ ਉੱਤੇ ਕੁਰਬਾਨ ਜਾਂਦਾ ਹਾਂ, ਕਿਉਂਕਿ ਇੱਥੇ ਅਤੇ ਉੱਥੇ ਭਾਵ ਲੋਕ ਪਰਲੋਕ ਵਿੱਚ ਤੇਰਾ ਹੀ ਰਾਜ ਹੈ।
ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਮੈਂ ਨਿਮਾਣੇ ਨੇ ਤੇਰਾ ਦਰਸ਼ਨ ਤੇਰੀ ਮਿਹਰ ਨਾਲ ਕਰ ਲਿਆ ਹੈ। ਹੁਣ ਮੇਰੇ ਵਿੱਚ ਸੰਸਾਰ ਦੀ ਮੁਥਾਜੀ ਖਤਮ ਹੋ ਗਈ ਹੈ।
ਗੂਜਰੀ ਮਹੱਲਾ ਪੰਜਵਾਂ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ। ਠਾਕੁਰ ਤੁਝ ਬਿਨ ਆਏ ਨ ਮੋਰਾ। ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ। ਬਲ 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 ਚਰਨ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਮਾਤਾ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਧੰਨ ਧੰਨ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਗੁਜਰੀ ਮਹੱਲਾ ਪੰਜਵਾਂ ਵਿੱਚ ਉਪਦੇਸ਼ ਕਰਦੇ ਹਨ, ਮਾਂ, ਪਿਓ, ਭਰਾ, ਪੁੱਤਰ, ਰਿਸ਼ਤੇਦਾਰ, ਇਹਨਾਂ ਦਾ ਆਸਰਾ ਬਹੁਤ ਕਮਜ਼ੋਰ ਹੈ, ਭਾਵ ਸਦਾ ਸਾਥ ਨਹੀਂ ਨਿਭਦਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ।
ਮਾਇਆ ਨੇ ਅਨੇਕ ਪ੍ਰਕਾਰ ਦੇ ਰੰਗ ਤਮਾਸ਼ੇ ਲਾਏ ਹੋਏ ਹਨ, ਜੋ ਸਾਨੂੰ ਦੇਖਣ ਵਿੱਚ ਸੱਚ ਲੱਗਦੇ ਹਨ, ਜਦ ਕਿ ਇਹਨਾਂ ਵਿੱਚੋਂ ਇੱਕ ਵੀ ਮਨੁੱਖ ਦੇ ਨਾਲ ਤੋੜ ਤੱਕ ਨਹੀਂ ਨਿਭਦਾ।
ਠਾਕੁਰ ਤੁਝ ਬਿਨ ਆਹੇ ਨ ਮੋਰਾ।
ਹੇ ਪ੍ਰਮਾਤਮਾ, ਹੇ ਮੇਰੇ ਵਾਹਿਗੁਰੂ, ਤੇਰੇ ਤੋਂ ਬਗੈਰ ਮੇਰਾ ਕੋਈ ਨਹੀਂ।
ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ।
ਮੈਂ ਨਿਆਸਰਾ ਹਾਂ, ਕਿਉਂਕਿ ਮੈਂ ਕੋਈ ਗੁਣ ਵਾਲਾ ਕੰਮ ਵੀ ਨਹੀਂ ਕੀਤਾ। ਤੁਸੀਂ ਦਿਆਲੂ ਮਿਹਰਬਾਨ ਹੋ। ਇਸ ਲੋਕ ਵਿੱਚ ਵੀ ਤੁਸੀਂ ਹੀ ਮੇਰਾ ਆਸਰਾ ਹੋ ਅਤੇ ਪਰਲੋਕ ਵਿੱਚ ਵੀ ਤੁਸੀਂ ਹੀ ਮੇਰਾ ਸਹਾਰਾ ਹੋ। ਠਹਿਰਾਓ।
ਬਲ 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 ਚਰਨ ਤੁਮਾਰੇ, ਇਹਾ ਊਹਾ ਤੁਮਾਰਾ ਜੋਰਾ।
ਹੇ ਪਰਮ ਪਿਤਾ ਪ੍ਰਮਾਤਮਾ, ਮੈਂ ਤੇਰੇ ਚਰਨਾਂ ਉੱਤੇ ਕੁਰਬਾਨ ਜਾਂਦਾ ਹਾਂ, ਕਿਉਂਕਿ ਇੱਥੇ ਅਤੇ ਉੱਥੇ ਭਾਵ ਲੋਕ ਪਰਲੋਕ ਵਿੱਚ ਤੇਰਾ ਹੀ ਰਾਜ ਹੈ।
ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਮੈਂ ਨਿਮਾਣੇ ਨੇ ਤੇਰਾ ਦਰਸ਼ਨ ਤੇਰੀ ਮਿਹਰ ਨਾਲ ਕਰ ਲਿਆ ਹੈ। ਹੁਣ ਮੇਰੇ ਵਿੱਚ ਸੰਸਾਰ ਦੀ ਮੁਥਾਜੀ ਖਤਮ ਹੋ ਗਈ ਹੈ।
ਗੂਜਰੀ ਮਹੱਲਾ ਪੰਜਵਾਂ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ। ਠਾਕੁਰ ਤੁਝ ਬਿਨ ਆਏ ਨ ਮੋਰਾ। ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ। ਬਲ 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 ਚਰਨ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਮਾਤਾ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਧੰਨ ਧੰਨ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਗੁਜਰੀ ਮਹੱਲਾ ਪੰਜਵਾਂ ਵਿੱਚ ਉਪਦੇਸ਼ ਕਰਦੇ ਹਨ, ਮਾਂ, ਪਿਓ, ਭਰਾ, ਪੁੱਤਰ, ਰਿਸ਼ਤੇਦਾਰ, ਇਹਨਾਂ ਦਾ ਆਸਰਾ ਬਹੁਤ ਕਮਜ਼ੋਰ ਹੈ। ਭਾਵ ਸਦਾ ਸਾਥ ਨਹੀਂ ਦਿੰਦਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ।
ਮਾਇਆ ਨੇ ਅਨੇਕ ਪ੍ਰਕਾਰ ਦੇ ਰੰਗ ਤਮਾਸ਼ੇ ਲਾਏ ਹੋਏ ਹਨ, ਜੋ ਸਾਨੂੰ ਦੇਖਣ ਵਿੱਚ ਸੱਚ ਲੱਗਦੇ ਹਨ, ਜਦ ਕਿ ਇਹਨਾਂ ਵਿੱਚੋਂ ਇੱਕ ਵੀ ਮਨੁੱਖ ਦੇ ਨਾਲ ਤੋੜ ਤੱਕ ਨਹੀਂ ਨਿਭਦਾ।
ਠਾਕੁਰ ਤੁਝ ਬਿਨ ਆਹੇ ਨ ਮੋਰਾ।
ਹੇ ਪ੍ਰਮਾਤਮਾ, ਹੇ ਮੇਰੇ ਵਾਹਿਗੁਰੂ, ਤੇਰੇ ਤੋਂ ਬਗੈਰ ਮੇਰਾ ਕੋਈ ਨਹੀਂ।
ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ।
ਮੈਂ ਨਿਆਸਰਾ ਹਾਂ, ਕਿਉਂਕਿ ਮੈਂ ਕੋਈ ਗੁਣ ਵਾਲਾ ਕੰਮ ਵੀ ਨਹੀਂ ਕੀਤਾ। ਤੁਸੀਂ ਦਿਆਲੂ ਮਿਹਰਬਾਨ ਹੋ। ਇਸ ਲੋਕ ਵਿੱਚ ਵੀ ਤੁਸੀਂ ਹੀ ਮੇਰਾ ਆਸਰਾ ਹੋ ਅਤੇ ਪਰਲੋਕ ਵਿੱਚ ਵੀ ਤੁਸੀਂ ਹੀ ਮੇਰਾ ਸਹਾਰਾ ਹੋ। ਠਹਿਰਾਓ।
ਬਲ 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 ਚਰਨ ਤੁਮਾਰੇ, ਇਹਾ ਊਹਾ ਤੁਮਾਰਾ ਜੋਰਾ।
ਹੇ ਪਰਮ ਪਿਤਾ ਪ੍ਰਮਾਤਮਾ, ਮੈਂ ਤੇਰੇ ਚਰਨਾਂ ਉੱਤੇ ਕੁਰਬਾਨ ਜਾਂਦਾ ਹਾਂ, ਕਿਉਂਕਿ ਇੱਥੇ ਅਤੇ ਉੱਥੇ ਭਾਵ ਲੋਕ ਪਰਲੋਕ ਵਿੱਚ ਤੇਰਾ ਹੀ ਰਾਜ ਹੈ।
ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਮੈਂ ਨਿਮਾਣੇ ਨੇ ਤੇਰਾ ਦਰਸ਼ਨ ਤੇਰੀ ਮਿਹਰ ਨਾਲ ਕਰ ਲਿਆ ਹੈ। ਹੁਣ ਮੇਰੇ ਵਿੱਚ ਸੰਸਾਰ ਦੀ ਮੁਥਾਜੀ ਖਤਮ ਹੋ ਗਈ ਹੈ।
ਗੂਜਰੀ ਮਹੱਲਾ ਪੰਜਵਾਂ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ। ਠਾਕੁਰ ਤੁਝ ਬਿਨ ਆਏ ਨ ਮੋਰਾ। ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ। ਬਲ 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 ਚਰਨ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਮਾਤਾ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਧੰਨ ਧੰਨ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਗੁਜਰੀ ਮਹੱਲਾ ਪੰਜਵਾਂ ਵਿੱਚ ਉਪਦੇਸ਼ ਕਰਦੇ ਹਨ, ਮਾਂ, ਪਿਓ, ਭਰਾ, ਪੁੱਤਰ, ਰਿਸ਼ਤੇਦਾਰ, ਇਹਨਾਂ ਦਾ ਆਸਰਾ ਬਹੁਤ ਕਮਜ਼ੋਰ ਹੈ, ਭਾਵ ਸਦਾ ਸਾਥ ਨਹੀਂ ਦਿੰਦਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ।
ਮਾਇਆ ਨੇ ਅਨੇਕ ਪ੍ਰਕਾਰ ਦੇ ਰੰਗ ਤਮਾਸ਼ੇ ਲਾਏ ਹੋਏ ਹਨ, ਜੋ ਸਾਨੂੰ ਦੇਖਣ ਵਿੱਚ ਸੱਚ ਲੱਗਦੇ ਹਨ, ਜਦ ਕਿ ਇਹਨਾਂ ਵਿੱਚੋਂ ਇੱਕ ਵੀ ਮਨੁੱਖ ਦੇ ਨਾਲ ਤੋੜ ਤੱਕ ਨਹੀਂ ਦਿੰਦਾ।
ਠਾਕੁਰ ਤੁਝ ਬਿਨ ਆਹੇ ਨ ਮੋਰਾ।
ਹੇ ਪ੍ਰਮਾਤਮਾ, ਹੇ ਮੇਰੇ ਵਾਹਿਗੁਰੂ, ਤੇਰੇ ਤੋਂ ਬਗੈਰ ਮੇਰਾ ਕੋਈ ਨਹੀਂ।
ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ।
ਮੈਂ ਨਿਆਸਰਾ ਹਾਂ, ਕਿਉਂਕਿ ਮੈਂ ਕੋਈ ਗੁਣ ਵਾਲਾ ਕੰਮ ਵੀ ਨਹੀਂ ਕੀਤਾ। ਤੁਸੀਂ ਦਿਆਲੂ ਮਿਹਰਬਾਨ ਹੋ। ਇਸ ਲੋਕ ਵਿੱਚ ਵੀ ਤੁਸੀਂ ਹੀ ਮੇਰਾ ਆਸਰਾ ਹੋ ਅਤੇ ਪਰਲੋਕ ਵਿੱਚ ਵੀ ਤੁਸੀਂ ਹੀ ਮੇਰਾ ਸਹਾਰਾ ਹੋ। ਠਹਿਰਾਓ।
ਬਲ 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 ਚਰਨ ਤੁਮਾਰੇ, ਇਹਾ ਊਹਾ ਤੁਮਾਰਾ ਜੋਰਾ।
ਹੇ ਪਰਮ ਪਿਤਾ ਪਰਮਾਤਮਾ, ਮੈਂ ਤੇਰੇ ਚਰਨਾਂ ਉੱਤੇ ਕੁਰਬਾਨ ਜਾਂਦਾ ਹਾਂ, ਕਿਉਂਕਿ ਇੱਥੇ ਅਤੇ ਉੱਥੇ ਭਾਵ ਲੋਕ ਪਰਲੋਕ ਵਿੱਚ ਤੇਰਾ ਹੀ ਰਾਜ ਹੈ।
ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਮੈਂ ਨਿਮਾਣੇ ਨੇ ਤੇਰਾ ਦਰਸ਼ਨ ਤੇਰੀ ਮਿਹਰ ਨਾਲ ਕਰ ਲਿਆ ਹੈ। ਹੁਣ ਮੇਰੇ ਵਿੱਚ ਸੰਸਾਰ ਦੀ ਮੁਥਾਜੀ ਖਤਮ ਹੋ ਗਈ ਹੈ।
ਗੂਜਰੀ ਮਹੱਲਾ ਪੰਜਵਾਂ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ। ਠਾਕੁਰ ਤੁਝ ਬਿਨ ਆਏ ਨ ਮੋਰਾ। ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ। ਬਲ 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 ਚਰਨ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਮਾਤਾ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਧੰਨ ਧੰਨ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਗੁਜਰੀ ਮਹੱਲਾ ਪੰਜਵਾਂ ਵਿੱਚ ਉਪਦੇਸ਼ ਕਰਦੇ ਹਨ, ਮਾਂ, ਪਿਓ, ਭਰਾ, ਪੁੱਤਰ, ਰਿਸ਼ਤੇਦਾਰ, ਇਹਨਾਂ ਦਾ ਆਸਰਾ ਬਹੁਤ ਕਮਜ਼ੋਰ ਹੈ। ਭਾਵ ਸਦਾ ਸਾਥ ਨਹੀਂ ਦਿੰਦਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ।
ਮਾਇਆ ਨੇ ਅਨੇਕ ਪ੍ਰਕਾਰ ਦੇ ਰੰਗ ਤਮਾਸ਼ੇ ਲਾਏ ਹੋਏ ਹਨ, ਜੋ ਸਾਨੂੰ ਦੇਖਣ ਵਿੱਚ ਸੱਚ ਲੱਗਦੇ ਹਨ, ਜਦ ਕਿ ਇਹਨਾਂ ਵਿੱਚੋਂ ਇੱਕ ਵੀ ਮਨੁੱਖ ਦੇ ਨਾਲ ਤੋੜ ਤੱਕ ਨਹੀਂ ਦਿੰਦਾ।
ਠਾਕੁਰ ਤੁਝ ਬਿਨ ਆਹੇ ਨ ਮੋਰਾ।
ਹੇ ਪ੍ਰਮਾਤਮਾ, ਹੇ ਮੇਰੇ ਵਾਹਿਗੁਰੂ, ਤੇਰੇ ਤੋਂ ਬਗੈਰ ਮੇਰਾ ਕੋਈ ਨਹੀਂ।
ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ।
ਮੈਂ ਨਿਆਸਰਾ ਹਾਂ, ਕਿਉਂਕਿ ਮੈਂ ਕੋਈ ਗੁਣ ਵਾਲਾ ਕੰਮ ਵੀ ਨਹੀਂ ਕੀਤਾ। ਤੁਸੀਂ ਦਿਆਲੂ ਮਿਹਰਬਾਨ ਹੋ। ਇਸ ਲੋਕ ਵਿੱਚ ਵੀ ਤੁਸੀਂ ਹੀ ਮੇਰਾ ਆਸਰਾ ਹੋ ਅਤੇ ਪਰਲੋਕ ਵਿੱਚ ਵੀ ਤੁਸੀਂ ਹੀ ਮੇਰਾ ਸਹਾਰਾ ਹੋ। ਠਹਿਰਾਓ।
ਬਲ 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 ਚਰਨ ਤੁਮਾਰੇ, ਇਹਾ ਊਹਾ ਤੁਮਾਰਾ ਜੋਰਾ।
ਹੇ ਪਰਮ ਪਿਤਾ ਪਰਮਾਤਮਾ, ਮੈਂ ਤੇਰੇ ਚਰਨਾਂ ਉੱਤੇ ਕੁਰਬਾਨ ਜਾਂਦਾ ਹਾਂ, ਕਿਉਂਕਿ ਇੱਥੇ ਅਤੇ ਉੱਥੇ, ਭਾਵ ਲੋਕ ਪਰਲੋਕ ਵਿੱਚ ਤੇਰਾ ਹੀ ਰਾਜ ਹੈ।
ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਮੈਂ ਨਿਮਾਣੇ ਨੇ ਤੇਰਾ ਦਰਸ਼ਨ ਤੇਰੀ ਮਿਹਰ ਨਾਲ ਕਰ ਲਿਆ ਹੈ। ਹੁਣ ਮੇਰੇ ਵਿੱਚ ਸੰਸਾਰ ਦੀ ਮੁਥਾਜੀ ਖਤਮ ਹੋ ਗਈ ਹੈ।
ਗੂਜਰੀ ਮਹੱਲਾ ਪੰਜਵਾਂ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ। ਠਾਕੁਰ ਤੁਝ ਬਿਨ ਆਏ ਨ ਮੋਰਾ। ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ। ਬਲ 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 ਚਰਨ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਮਾਤਾ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਧੰਨ ਧੰਨ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਗੁਜਰੀ ਮਹੱਲਾ ਪੰਜਵਾਂ ਵਿੱਚ ਉਪਦੇਸ਼ ਕਰਦੇ ਹਨ, ਮਾਂ, ਪਿਓ, ਭਰਾ, ਪੁੱਤਰ, ਰਿਸ਼ਤੇਦਾਰ, ਇਹਨਾਂ ਦਾ ਆਸਰਾ ਬਹੁਤ ਕਮਜ਼ੋਰ ਹੈ, ਭਾਵ ਸਦਾ ਸਾਥ ਨਹੀਂ ਦਿੰਦਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ।
ਮਾਇਆ ਨੇ ਅਨੇਕ ਪ੍ਰਕਾਰ ਦੇ ਰੰਗ ਤਮਾਸ਼ੇ ਲਾਏ ਹੋਏ ਹਨ, ਜੋ ਸਾਨੂੰ ਦੇਖਣ ਵਿੱਚ ਸੱਚ ਲੱਗਦੇ ਹਨ, ਜਦ ਕਿ ਇਹਨਾਂ ਵਿੱਚੋਂ ਇੱਕ ਵੀ ਮਨੁੱਖ ਦੇ ਨਾਲ ਤੋੜ ਤੱਕ ਨਹੀਂ ਦਿੰਦਾ।
ਠਾਕੁਰ ਤੁਝ ਬਿਨ ਆਹੇ ਨ ਮੋਰਾ।
ਹੇ ਪ੍ਰਮਾਤਮਾ, ਹੇ ਮੇਰੇ ਵਾਹਿਗੁਰੂ, ਤੇਰੇ ਤੋਂ ਬਗੈਰ ਮੇਰਾ ਕੋਈ ਨਹੀਂ।
ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ।
ਮੈਂ ਨਿਆਸਰਾ ਹਾਂ, ਕਿਉਂਕਿ ਮੈਂ ਕੋਈ ਗੁਣ ਵਾਲਾ ਕੰਮ ਵੀ ਨਹੀਂ ਕੀਤਾ। ਤੁਸੀਂ ਦਿਆਲੂ ਮਿਹਰਬਾਨ ਹੋ। ਇਸ ਲੋਕ ਵਿੱਚ ਵੀ ਤੁਸੀਂ ਹੀ ਮੇਰਾ ਆਸਰਾ ਹੋ ਅਤੇ ਪਰਲੋਕ ਵਿੱਚ ਵੀ ਤੁਸੀਂ ਹੀ ਮੇਰਾ ਸਹਾਰਾ ਹੋ। ਠਹਿਰਾਓ।
ਬਲ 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 ਚਰਨ ਤੁਮਾਰੇ, ਇਹਾ ਊਹਾ ਤੁਮਾਰਾ ਜੋਰਾ।
ਹੇ ਪਰਮ ਪਿਤਾ ਪਰਮਾਤਮਾ, ਮੈਂ ਤੇਰੇ ਚਰਨਾਂ ਉੱਤੇ ਕੁਰਬਾਨ ਜਾਂਦਾ ਹਾਂ, ਕਿਉਂਕਿ ਇੱਥੇ ਅਤੇ ਉੱਥੇ ਭਾਵ ਲੋਕ ਪਰਲੋਕ ਵਿੱਚ ਤੇਰਾ ਹੀ ਰਾਜ ਹੈ।
ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਮੈਂ ਨਿਮਾਣੇ ਨੇ ਤੇਰਾ ਦਰਸ਼ਨ ਤੇਰੀ ਮਿਹਰ ਨਾਲ ਕਰ ਲਿਆ ਹੈ। ਹੁਣ ਮੇਰੇ ਵਿੱਚ ਸੰਸਾਰ ਦੀ ਮੁਥਾਜੀ ਖਤਮ ਹੋ ਗਈ ਹੈ।
ਗੂਜਰੀ ਮਹੱਲਾ ਪੰਜਵਾਂ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ। ਠਾਕੁਰ ਤੁਝ ਬਿਨ ਆਏ ਨ ਮੋਰਾ। ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ। ਬਲ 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 ਚਰਨ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਮਾਤਾ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਧੰਨ ਧੰਨ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਗੁਜਰੀ ਮਹੱਲਾ ਪੰਜਵਾਂ ਵਿੱਚ ਉਪਦੇਸ਼ ਕਰਦੇ ਹਨ, ਮਾਂ, ਪਿਓ, ਭਰਾ, ਪੁੱਤਰ, ਰਿਸ਼ਤੇਦਾਰ, ਇਹਨਾਂ ਦਾ ਆਸਰਾ ਬਹੁਤ ਕਮਜ਼ੋਰ ਹੈ, ਭਾਵ ਸਦਾ ਸਾਥ ਨਹੀਂ ਦਿੰਦਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ।
ਮਾਇਆ ਨੇ ਅਨੇਕ ਪ੍ਰਕਾਰ ਦੇ ਰੰਗ ਤਮਾਸ਼ੇ ਲਾਏ ਹੋਏ ਹਨ, ਜੋ ਸਾਨੂੰ ਦੇਖਣ ਵਿੱਚ ਸੱਚ ਲੱਗਦੇ ਹਨ, ਜਦ ਕਿ ਇਹਨਾਂ ਵਿੱਚੋਂ ਇੱਕ ਵੀ ਮਨੁੱਖ ਦੇ ਨਾਲ ਤੋੜ ਤੱਕ ਨਹੀਂ ਦਿੰਦਾ।
ਠਾਕੁਰ ਤੁਝ ਬਿਨ ਆਹੇ ਨ ਮੋਰਾ।
ਹੇ ਪ੍ਰਮਾਤਮਾ, ਹੇ ਮੇਰੇ ਵਾਹਿਗੁਰੂ, ਤੇਰੇ ਤੋਂ ਬਗੈਰ ਮੇਰਾ ਕੋਈ ਨਹੀਂ।
ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ।
ਮੈਂ ਨਿਆਸਰਾ ਹਾਂ, ਕਿਉਂਕਿ ਮੈਂ ਕੋਈ ਗੁਣ ਵਾਲਾ ਕੰਮ ਵੀ ਨਹੀਂ ਕੀਤਾ। ਤੁਸੀਂ ਦਿਆਲੂ ਮਿਹਰਬਾਨ ਹੋ। ਇਸ ਲੋਕ ਵਿੱਚ ਵੀ ਤੁਸੀਂ ਹੀ ਮੇਰਾ ਆਸਰਾ ਹੋ ਅਤੇ ਪਰਲੋਕ ਵਿੱਚ ਵੀ ਤੁਸੀਂ ਹੀ ਮੇਰਾ ਸਹਾਰਾ ਹੋ। ਠਹਿਰਾਓ।
ਬਲ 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 ਚਰਨ ਤੁਮਾਰੇ, ਇਹਾ ਊਹਾ ਤੁਮਾਰਾ ਜੋਰਾ।
ਹੇ ਪਰਮ ਪਿਤਾ ਪ੍ਰਮਾਤਮਾ, ਮੈਂ ਤੇਰੇ ਚਰਨਾਂ ਉੱਤੇ ਕੁਰਬਾਨ ਜਾਂਦਾ ਹਾਂ, ਕਿਉਂਕਿ ਇੱਥੇ ਅਤੇ ਉੱਥੇ ਭਾਵ ਲੋਕ ਪਰਲੋਕ ਵਿੱਚ ਤੇਰਾ ਹੀ ਰਾਜ ਹੈ।
ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਮੈਂ ਨਿਮਾਣੇ ਨੇ ਤੇਰਾ ਦਰਸ਼ਨ ਤੇਰੀ ਮਿਹਰ ਨਾਲ ਕਰ ਲਿਆ ਹੈ। ਹੁਣ ਮੇਰੇ ਵਿੱਚ ਸੰਸਾਰ ਦੀ ਮੁਥਾਜੀ ਖਤਮ ਹੋ ਗਈ ਹੈ।
ਗੂਜਰੀ ਮਹੱਲਾ ਪੰਜਵਾਂ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ। ਠਾਕੁਰ ਤੁਝ ਬਿਨ ਆਏ ਨ ਮੋਰਾ। ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ। ਬਲ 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 ਚਰਨ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਮਾਤਾ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਧੰਨ ਧੰਨ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਗੁਜਰੀ ਮਹੱਲਾ ਪੰਜਵਾਂ ਵਿੱਚ ਉਪਦੇਸ਼ ਕਰਦੇ ਹਨ, ਮਾਂ, ਪਿਓ, ਭਰਾ, ਪੁੱਤਰ, ਰਿਸ਼ਤੇਦਾਰ, ਇਹਨਾਂ ਦਾ ਆਸਰਾ ਬਹੁਤ ਕਮਜ਼ੋਰ ਹੈ, ਭਾਵ ਸਦਾ ਸਾਥ ਨਹੀਂ ਦਿੰਦਾ।
ਅਨਕ ਰੰਗ ਮਾਇਆ ਕੇ ਪੇਖੇ, ਕਿਛ ਸਾਥ ਨ ਚਾਲੈ ਭੋਰਾ।
ਮਾਇਆ ਨੇ ਅਨੇਕ ਪ੍ਰਕਾਰ ਦੇ ਰੰਗ ਤਮਾਸ਼ੇ ਲਾਏ ਹੋਏ ਹਨ, ਜੋ ਸਾਨੂੰ ਦੇਖਣ ਵਿੱਚ ਸੱਚ ਲੱਗਦੇ ਹਨ, ਜਦ ਕਿ ਇਹਨਾਂ ਵਿੱਚੋਂ ਇੱਕ ਵੀ ਮਨੁੱਖ ਦੇ ਨਾਲ ਤੋੜ ਤੱਕ ਨਹੀਂ ਦਿੰਦਾ।
ਠਾਕੁਰ ਤੁਝ ਬਿਨ ਆਹੇ ਨ ਮੋਰਾ।
ਹੇ ਪ੍ਰਮਾਤਮਾ, ਹੇ ਮੇਰੇ ਵਾਹਿਗੁਰੂ, ਤੇਰੇ ਤੋਂ ਬਗੈਰ ਮੇਰਾ ਕੋਈ ਨਹੀਂ।
ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਇਓ ਤੁਮਰਾ ਧੋਰਾ। ਰਹਾਉ।
ਮੈਂ ਨਿਆਸਰਾ ਹਾਂ, ਕਿਉਂਕਿ ਮੈਂ ਕੋਈ ਗੁਣ ਵਾਲਾ ਕੰਮ ਵੀ ਨਹੀਂ ਕੀਤਾ। ਤੁਸੀਂ ਦਿਆਲੂ ਮਿਹਰਬਾਨ ਹੋ। ਇਸ ਲੋਕ ਵਿੱਚ ਵੀ ਤੁਸੀਂ ਹੀ ਮੇਰਾ ਆਸਰਾ ਹੋ ਅਤੇ ਪਰਲੋਕ ਵਿੱਚ ਵੀ ਤੁਸੀਂ ਹੀ ਮੇਰਾ ਸਹਾਰਾ ਹੋ। ਠਹਿਰਾਓ।
ਬਲ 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 ਚਰਨ ਤੁਮਾਰੇ, ਇਹਾ ਊਹਾ ਤੁਮਾਰਾ ਜੋਰਾ।
ਹੇ ਪਰਮ ਪਿਤਾ ਪ੍ਰਮਾਤਮਾ, ਮੈਂ ਤੇਰੇ ਚਰਨਾਂ ਉੱਤੇ ਕੁਰਬਾਨ ਜਾਂਦਾ ਹਾਂ, ਕਿਉਂਕਿ ਇੱਥੇ ਅਤੇ ਉੱਥੇ ਭਾਵ ਲੋਕ ਪਰਲੋਕ ਵਿੱਚ ਤੇਰਾ ਹੀ ਰਾਜ ਹੈ।
ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ।
ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਮੈਂ ਨਿਮਾਣੇ ਨੇ ਤੇਰਾ ਦਰਸ਼ਨ ਤੇਰੀ ਮਿਹਰ ਨਾਲ ਕਰ ਲਿਆ ਹੈ। ਹੁਣ ਮੇਰੇ ਵਿੱਚ ਸੰਸਾਰ ਦੀ ਮੁਥਾਜੀ ਖਤਮ ਹੋ ਗਈ ਹੈ।